ਗਾਇਸ, ਹੈਲੋ ਮੰਮੀ ਜੀ।
ਹੈਲੋ ਗਾਇਸ।
ਅੱਜ ਕੀ ਹੋਇਆ ਵਾ?
ਠੀਕ ਨਹੀਂ ਹੈਗੀ, ਬੁਖਾਰ ਚੜਿਆ।
ਕਾਦੀ ਰੈਸਪੀ ਅੱਜ?
PaneerTikka ਦੀ।
ਤੇ ਗਾਇਸ, ਚੀਰਨ ਦੀ ਮੰਮੀ ਗੰਢੇ, ਪਿਆਜ਼ ਤੇ ਸ਼ਿਮਲਾ ਮਿਰਚ।
ਅੱਜ ਮੈਂ ਗਾਇਸ ਧੁੱਪੇ ਸੀ ਤੇ
ਨਹੀਂ ਤੇ ਗਾਇਸ, ਤੁਹਾਨੂੰ ਪਕੌੜਿਆਂ ਦੀ ਪਾਉਣੀ ਹੈ ਨਾ ਮੰਮੀ?
ਕੱਲ ਬਣਾ ਕੇ ਪਾਵਾਂਗੇ।
ਕੱਲ ਬਣਾਵਾਂਗੇ। ਤੇ ਵੇਖ ਲਓ।
ਕਿੱਥੇ ਹੋਣੀ ਵਿੱਚ ਸ਼ਾਮੀ?
ਚਲੋ, ਰੈਸਪੀ ਹੋ ਗਈ ਸ਼ੁਰੂ। ਹਜੇ ਵੀ ਪਾਣੀ ਆਈ ਜਾਂਦਾ। ਗਾਇਸ, ਪਾਣੀ ਕੱਢਣਾ ਵਾ ਇਹਦੇ ਵਿੱਚ ਐਕਚੁਅਲ ਚ। ਹੁਣ ਮੰਮੀ ਜੀ ਕੀ ਲੱਗੇ ਕਰਨ?
ਪਨੀਰ ਕੱਟਣ ਲੱਗੀ।
ਕਿਊਬ ਚ?
ਹਾਂ।
ਕਿਊਬ ਚ।
ਕਿਊਬ।
ਮੰਮੀ ਹਾਸੇ ਪਾ ਦਿੰਦੀ ਹੈ।
ਏਦਾਂ?
ਹਾਂਜੀ ਹਾਂਜੀ, ਇਦਾਂ ਹੀ। ਜਾਂ ਜ਼ਿਆਦਾ ਮੋਟਾ ਨਾ ਜ਼ਿਆਦਾ ਬਰੀਕ। ਜਿੱਦਾਂ ਸਬਜ਼ੀਆਂ 'ਚ ਤੇ ਚੱਲ ਬਰੀਕ ਕਰ ਲਈ ਤੇ ਥੋੜਾ ਜਿਹਾ ਮੋਟਾ ਰੱਖਣਾ ਇਹ 'ਚ।
ਹਾਂ ਹਾਂ, ਠੀਕ ਹੈ, ਇੰਨਾ ਬੜਾ, ਇੰਨਾ ਬੜਾ ਮੋਟਾ, ਫਿਰ ਮੋਟੇ ਮੋਟੇ ਆਊ, ਵਧੀਆ ਲੱਗਣਗੇ। ਠੀਕ ਬੇਟਾ।
ਗਾਇਸ, ਪਨੀਰ ਕਿਊਬ 'ਚ ਕੱਟਿਆ ਜਾਣ ਦਿਆ ਵਾ। ਕਰ ਲਾ। ਤੇ ਉਸ ਤੋਂ ਬਾਅਦ ਆਪਾਂ ਹੁਣ ਉਹਨੂੰ ਕਰ ਜ਼ਿਆਦਾ ਮੋਟੇ ਨਾ ਮੋਟਾ। ਗਾਇਸ, ਇੰਨਾ ਵੀ ਨਹੀਂ ਆ। ਹਾਂ, ਠੀਕ ਠੀਕ, ਆਨੂੰ ਕਰ ਦੋ ਬਸ, ਠੀਕ ਹੈ ਮੰਮੀ।
ਮੈਦਾ 2 ਚਮਚ।
ਮੈਦਾ ਪਾਤਾ ਜੀ ਗਾਇਸ ਹੁਣ 2 ਚਮਚ, 2 ਚਮਚ ਗਾਇਸ ਮੈਦਾ ਪਾਤਾ। ਹੁਣ ਪਾਉਣਾ ਜਿੰਜਰ ਗਾਰਲਿਕ ਪੇਸਟ। ਹੁਣ ਆਪਾਂ ਪਾਉਣਾ ਜੀ ਜਿੰਜਰ ਤੇ ਕਾਹਦਾ ਪੇਸਟ ਮੰਮਾ?
ਅਦਰਕ ਦਾ ਪੇਸਟ।
ਗਾਰਲਿਕ ਪੇਸਟ।
1 ਚਮਚ।
ਸਮੈਲ ਕਰਕੇ ਨਹੀਂ। ਹੁਣ ਚਿਲੀ ਫਲੇਕਸ ਲੱਗੀ ਪਾਉਣ ਮੰਮੀ ਗਾਇਸ। ਗਾਇਸ, ਹੁਣ ਲੱਗੀ ਮੰਮੀ ਹਲਦੀ ਪਾਉਣ।
ਕਸ਼ਮੀਰੀ ਮਿਰਚ।
ਕਸ਼ਮੀਰੀ ਮਿਰਚ, ਨਮਕ।
ਕਸਤੂਰੀ ਮੇਥੀ ਪਾਉਂਦੀ ਲੱਗਦੀ।
ਇਸ ਨਮਕ ਪਾਤਾ ਵਾ 1 ਟੇਬਲ ਸਪੂਨ। ਚਾਟ ਮੈਗੀ ਮਸਾਲਾ ਗਾਇਸ ਪਾਉਣ ਲੱਗੀ ਮੰਮੀ। ਵਾਹ, ਇੱਧਰ। ਤੇ ਆਹ ਸਾਡੇ ਕਿਊਬਸ ਆ।
ਤੇ
ਹੁਣ ਸਬਜ਼ੀਆਂ ਪਾਉਣੀਆਂ ਸਾਰੀਆਂ।
ਕਸਤੂਰੀ ਮੇਥੀ, ਧਨੀਆ ਪਾ ਲਓ।
ਗਾਇਸ, ਕਸਤੂਰੀ ਮੇਥੀ ਥੋੜੀ ਜਿਹੀ ਹੱਥ ਨਾਲ ਕਰਕੇ ਕਿਤੇ ਪਾ। ਵਾਓ, ਇਹਦੀ ਸਮੈਲ ਇਦਾਂ ਆਉਣੀ ਆ ਕਿ ਜਿੱਦਾਂ ਪਤਾ ਨਹੀਂ।
ਗਾਇਸ, ਹੁਣ ਪਨੀਰ ਪੈ ਗਿਆ ਵਿੱਚ। ਹੁਣ ਆ ਸਾਰਾ ਆਪਣਾ ਸਮਾਨ। ਹੁਣ ਇੰਗਰੀਡੀਐਂਟ ਜਿਹੜੇ ਆਪਾਂ ਕੀਤੇ ਉਹਨੂੰ ਪਾਉਣਾ। ਇੰਗਰੀਡੀਐਂਟ ਜਿਹੜੇ ਆਪਾਂ ਕੀਤੇ ਉਹ ਹੁਣ ਪਾਤੇ ਵਾ। ਮੰਮੀ ਹੁਣ ਕੀ ਕਰਨ ਦੇ ਮੰਮਾ ਜੀ?
ਉਹ ਲੱਗਣ ਦੇ।
ਰਲਾਉਣ ਦੇ ਪਏ। ਤੇ ਮੰਮੀ ਰਲਾ ਰਲਾ ਕੇ ਰੱਖੀ ਜਾਣੇ ਹੈ।
ਹਾਂਜੀ।
ਓਕੇ ਜੀ। ਸਮੈਲ ਆਉਂਦੀ ਨਾ, ਹਨਾ?
ਹੁਣੇ ਆਉਂਦੇ ਵੀ ਜਿਸ ਤਰ੍ਹਾਂ ਪਤਾ ਕੀ ਬਣਾਉਣ ਡਏ।
ਅੱਛਾ, ਵਾਵਾ ਵਧੀਆ ਆਉਂਦੀ ਨਾ ਸਮੈਲ ਮੰਮਾ, ਹਨਾ? ਗਾਇਸ, ਵੇਖੋ ਮੰਮੀ ਕਰਨ ਦਾ ਪਈ ਆ। ਮੰਮੀ, ਕਿੰਨਾ ਟਾਈਮ ਇਹਨੂੰ?
ਹੁਣ ਟਾਈਮ ਤੇ ਤੁਹਾਨੂੰ ਲੱਗਦਾ ਹੀ ਹੈ ਕਿਸੇ ਚੀਜ਼ ਨੂੰ।
ਓਕੇ ਗਾਇਸ, ਓਕੇ ਮਮ ਜੀ, ਮਾਈ ਫੇਵਰਟ ਚੀਜੀ, ਹਨਾ ਮੰਮੀ? ਮੰਮਾ, ਤੁਸੀਂ ਠੀਕ ਨਹੀਂ ਨਾ, ਮੈਨੂੰ ਤਾਂ ਵੀ ਚੀਜੀ ਬਣਾ ਕੇ ਦੇ ਦਿੰਦੇ ਨਾ।
ਹਾਂਜੀ।
ਮੰਮੀ ਰੈਡੀ ਕਰਦੀ ਨਾ ਤੇ ਫਿਰ ਤੁਹਾਨੂੰ ਮੈਂ ਵਿਖਾਉਂਦੀ ਸਾਰੇ। ਹੋ ਗਏ ਰੈਡੀ?
ਹਾਂਜੀ, ਹੋ ਗਏ।
ਗਾਇਸ, ਮੰਮੀ ਨੇ ਕਰਤੇ ਰੈਡੀ ਤੇ ਹੁਣ ਲੱਗੇ ਆਪਾਂ ਓਵਨ 'ਚ ਰੱਖਣ। ਤੇ ਆਪਣਾ ਓਵਨ ਆਪਾਂ ਕਿੱਦਾਂ ਸੈੱਟ ਕਰਨਾ ਵਾ? ਰੱਖੋ ਮੰਮੀ, ਮੈਂ ਓਵਨ ਸੈੱਟ ਮੈਂ
ਉਹ ਥੱਲੇ ਪਲੇਟ ਸਹੀ ਲੱਗਦੀ।
ਨਹੀਂ, ਏਦਾਂ ਹੀ ਹੁੰਦੀ ਵੈਸੇ ਤੇ। ਹੂੰ ਹੂੰ ਮੰਮੀ ਹੁਣ ਰੱਖਣ ਲੱਗੀ ਵਾ ਓਵਨ। ਰੱਖ ਤੇ।
ਹਾਂਜੀ।
ਤੇ ਚਲੋ ਮੈਂ ਗਾਇਸ 8 ਮਿੰਟ ਆਪਾਂ ਸੈੱਟ ਕਰਤਾ ਓਵਨ। ਤੇ ਗਾਇਸ, ਹੁਣ ਓਵਨ 'ਚ ਰੱਖ ਦਿੱਤੀ ਆਪਾਂ ਤੇ ਵੇਖ ਸਕਦੇ ਜੋ 8 ਮਿੰਟ ਲਈ। ਇਹ ਜਿਹੜਾ ਆਪਣਾ ਮਿਕਸਰ ਹੁਣ ਥੱਲੇ ਡਿੱਗਣਾ ਵਾ ਇਦਾਂ, ਮਤਲਬ ਜਦੋਂ ਸੇਕ ਵੱਜਣਾ ਨਾ ਉਹਦੇ ਤੇ। ਤੇ ਹੁਣ ਜਿੱਦਾਂ ਤੱਕ 8 ਮਿੰਟ ਤੱਕ ਹੁੰਦੀ ਵਾ ਰੈਸਪੀ ਸਾਡੀ, ਤੇ ਆਪਾਂ ਹੁਣ ਤੱਕ ਚਟਨੀ ਬਣਾਉਂਦੇ ਆ ਪੁਦੀਨਾ ਧਨੀਏ। ਚਲੋ, ਕੀ ਕੀ ਪਾਇਆ?
ਇਹ ਅਦਰਕ, ਮਿਰਚਾਂ ਦੋ ਤੇ ਲਸਣ ਤੁਰੀਆਂ ਤੇ ਧਨੀਆ।
ਹਾਂ, ਠੀਕ ਹੈ। ਵਿੱਚ ਹੁਣ ਥੋੜੀ ਜਿਹੀ ਗਾਇਸ ਬਰਫ਼ ਪਾਉਣੀ। ਬਰਫ਼ ਇਸ ਕਰਕੇ ਪਾਉਣੀ ਵੀ ਥੋੜੀ ਜਿਹੀ ਨਾ ਉਹਦੇ ਵਿੱਚ ਉਹ ਹੋਵੇ।
ਧਨੀਆ ਸਾਡਾ ਆਪਣਾ ਤੋੜਿਆ ਗਾਇਸ।
ਸਮਾਨ ਰੱਖਤਾ ਮੰਮੀ ਨੇ। ਹੁਣ ਨਿੰਬੂ ਪਾਉਣਾ ਵਾ। ਐਕਚੁਅਲ ਚ ਆਪਾਂ ਪਾਏ ਵਾ ਦੋ ਚਾਰ ਤੁਰੀਆਂ ਲਸਣ ਦੀਆਂ, ਅਦਰਕ। ਉਹ ਥੱਲੇ ਡਿੱਗ ਗਿਆ ਸਾਰਾ ਸਮਾਨ, ਉਹ ਥੱਲੇ ਵਿੱਚ ਕਰਤਾ ਮੰਮੀ ਨੇ। ਤੇ ਗਾਇਸ, ਹੁਣ ਮਿਕਸੀ ਗ੍ਰਾਈਂਡ ਲੱਗੀ ਮੰਮੀ ਕਰਨ ਹਰੀ ਚਟਨੀ ਦਾ।
ਸਾਡਾ ਬੋਰਡ ਨਹੀਂ ਸੈੱਟ ਹੈ ਉੱਥੇ।
ਇਹ ਪਨੀਰ ਟਿੱਕਾ ਬਣਦਾ, ਵੇਖੋ ਥੱਲੇ ਡਿੱਗਣ ਦੇ ਨਾ ਗਾਇਸ। ਤੇ ਹੁਣ ਗਾਇਸ ਗ੍ਰੀਨ ਚਟਨੀ ਹੋ ਗਈ ਸਾਡੀ ਰੈਡੀ, ਹਨਾ ਮੰਮਾ? ਮੰਮੀ ਹੋਈ ਨੇ। ਗਾਇਸ ਗ੍ਰੀਨ ਚਟਨੀ ਬਣ ਕੇ ਹੋ ਗਈ ਰੈਡੀ। ਤੇ ਹੁਣ ਆਪਾਂ ਕਿਹਦੇ ਨਾਲ ਖਾਣਾ ਮੰਮਾ? ਟਿੱਕੇ ਨਾਲ। ਠੀਕ ਹੈ ਗਾਇਸ, ਮਿਲਦੇ ਆ। ਇੱਧਰ ਪਨੀਰ ਟਿੱਕਾ ਵੀ ਹੋ ਚੱਲਿਆ ਰੈਡੀ, 1 ਸੈਂਟੀਮੀਟਰ ਰਹਿ ਗਿਆ ਵਾ। ਸੋ ਚੱਲੀ ਵਾ 58, 57, 54, 55, 56। ਗਲਤ ਕਾਊਂਟਿੰਗ ਬੋਲਦੀ ਗਾਇਸ। ਹੋ ਜਾਂਦਾ ਤੇ ਫਿਰ ਮਿਲਦੇ ਵਾ। ਹੋ ਗਈ ਆ, ਟਾਈਮ ਪੂਰਾ ਹੋ ਗਿਆ ਵਾ, ਹੁਣ ਲੱਗੇ ਕੱਢਣ ਗਾਇਸ। ਮੰਮੀ ਹੁਣ ਇਹਨੂੰ ਫੇਰ ਮੰਮੀ ਪਾਸੇ ਬਦਲਨੇ ਨਾ?
ਆਹ ਬਦਲਣਾ, ਹਾਂਜੀ।
ਗਾਇਸ ਹੁਣ ਇਹਦੀ ਮਤਲਬ ਫਿਰ ਤੋਂ ਹੀ ਪਾਸੇ ਬਦਲਣ ਲੱਗੀ ਮੰਮੀ। ਬਣ ਕੇ ਰੈਡੀ ਪਨੀਰ ਟਿੱਕਾ ਜੀ, ਸਾਡੇ ਪਨੀਰ ਟਿੱਕਾ ਰੈਡੀ।